ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰਦਾਨ, ਜਨਮ ਕਰ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸਵਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ। ਬੰਦਿਆ ਤੈਨੂੰ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦਾ ਮਹਾਰਾਜ ਜੀ ਨੇ ਫਲ ਦੱਸ ਦਿੱਤਾ ਇੱਕ। ਕੀ ਬਚਨ ਕਿਹਾ? ਅੱਠ ਸੱਠ ਤੀਰਥ ਸਗਲ ਪੁੰਨ। ਬੰਦਿਆ ਤੈਨੂੰ ਅਠਾਹਠ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਦੀ ਲੋੜ ਨਹੀਂ। ਸਾਧ ਸੰਗਤ, ਇਸ਼ਨਾਨ ਤਾਂ ਇੱਕ ਪਾਸੇ ਆ, ਸਾਡੇ ਵਿੱਚ ਕਿੰਨੇ ਸਰੀਰ ਬੈਠੇ ਆ, ਸਾਨੂੰ ਉਹਨਾਂ ਅਠਾਹਠ ਤੀਰਥਾਂ ਦਾ ਨਾਮ ਵੀ ਨਹੀਂ ਪਤਾ ਹੋਣਾ ਵੀ ਉਹ ਕਿਹੜੇ ਕਿਹੜੇ ਅਠਾਹਠ ਤੀਰਥ ਨੇ। ਇਸ਼ਨਾਨ ਕਰਨਾ ਤਾਂ ਇੱਕ ਪਾਸੇ, ਪਰ ਮਹਾਰਾਜ ਦੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆ ਅੱਠ ਸੱਠ ਤੀਰਥ ਸਗਲ ਪੁੰਨ, ਉਹਨਾਂ ਅਠਾਹਠ ਤੀਰਥਾਂ ਦਾ ਫਲ ਤੈਨੂੰ ਘਰ ਦੇ ਵਿੱਚ ਬੈਠਿਆਂ ਮਿਲ ਜੂਗਾ। ਕਦੋਂ? ਜੀ ਦਇਆ ਪਰਵਾਨ। ਬੰਦਿਆ ਰੱਬ ਦੇ ਬਣਾਏ ਹੋਏ ਜੀਵਾਂ ਦੇ ਉੱਤੇ ਦਇਆ ਕਰੇ, ਰੱਬ ਦੇ ਬਣਾਏ ਹੋਈ ਕੁਦਰਤ, ਰੱਬ ਦੇ ਬਣਾਏ ਹੋਏ ਜੀਵਾਂ ਦੇ ਉੱਤੇ ਦਇਆ ਕਰ ਦਵੇਂ ਤੇ ਤੈਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨ ਦੀ ਲੋੜ ਨਹੀਂ। ਤੈਨੂੰ ਮਹਾਂਪੁਰਖਾਂ ਦੀ ਸੰਗਤ ਕਰਕੇ ਰੱਬ ਦੇ ਨਾਮ ਨੂੰ ਜਪ ਕੇ ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਹੋ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਤੂੰ ਜੀਵਾਂ ਦੇ ਉੱਤੇ ਦਇਆ ਕਰੇ। ਸਾਧ ਸੰਗਤ, ਹੁਣ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਸੀ ਕਿੰਨੀ ਕੁ ਦਇਆ ਕਰਦੇ ਆ ਜੀਵਾਂ ਦੇ ਉੱਤੇ। ਉਹਨਾਂ ਸਮਾਂ ਵਿਆਹ ਕਿਸੇ ਦਾ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਸਾਧ ਸੰਗਤ ਸੌ ਮੁਰਗਾ ਵੱਢਿਆ ਨਾ ਜਾਵੇ। ਆਖੋ ਸਤਨਾਮ ਸ਼੍ਰੀ ਕਿਹੜੇ ਜੀਵਾਂ ਦੇ ਉੱਤੇ ਦਇਆ ਕਰਦੇ ਆ ਜੀ?
ਵਾਹਿਗੁਰੂ ਜੀ।
ਉਦੋਂ ਤੱਕ ਵਿਆਹ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਬੱਕਰੇ ਨਾ ਵੱਢੇ ਜਾਣ, ਮੁਰਗੇ ਨਾ ਵੱਢੇ ਜਾਣ। ਇੱਕ ਪਾਸੇ ਪਾਤਸ਼ਾਹ ਕਹਿੰਦੇ ਆ ਤੂੰ ਜੀਵਾਂ ਦੇ ਉੱਤੇ ਦਇਆ ਕਰੇ ਤੇ ਤੇਰਾ ਮਹਾਰਾਜ ਕਹਿੰਦੇ ਅਠਾਹਠ ਤੀਰਥਾਂ ਦਾ ਫਲ ਵੀ ਇਸ਼ਨਾਨ ਵੀ ਹੈ। ਆ ਦੂਸਰੇ ਪਾਸੇ ਉਹਦੀ ਬਣਾਈ ਹੋਈ ਕੁਦਰਤ। ਆ ਸੰਗਤ ਮਾਫ ਹੀ ਕਰਿਓ, ਇਹੋ ਜਿਹਾ ਸਮਾਂ ਆ ਰਿਹਾ ਅੱਗੇ, ਜਿਵੇਂ ਮਹਾਂਪੁਰਖ ਰੱਬ ਦੇ ਪਿਆਰੇ ਦੱਸ ਰਹੇ ਨੇ, ਹੁਣ ਬੜਾ ਭਿਆਨਕ ਸਮਾਂ ਆ ਰਿਹਾ, ਬਚੇਗਾ ਉਹੀ ਜਿਹੜੇ ਰੱਬ ਦੇ ਨਾਮ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਵੇਖ ਲਓ ਜਿਹੜੇ ਕਹਿੰਦੇ ਆ ਵੀ ਦੁਨੀਆ ਦਾ ਸਰਪੰਚ ਦੇਸ਼ ਆ ਅਮਰੀਕੇ ਵਰ ਅਮਰੀਕਾ ਵਰਗੇ, ਤੇ ਸਾਧ ਸੰਗਤ ਉਹ ਵੀ ਕੁਦਰਤ ਦੀ ਲਪੇਟ ਦੇ ਵਿੱਚ ਆ, ਕਿੱਡਾ ਨੁਕਸਾਨ ਹੋ ਰਿਹਾ ਹੈ। ਜੰਗਲਾਂ ਦੇ ਜੰਗਲ, ਘਰਾਂ ਦੇ ਘਰ ਤਬਾਹ ਹੋ ਗਏ ਅੱਗ ਦੇ ਨਾਲ। ਇਹ ਕੁਦਰਤ ਦੀ ਮਾਰ ਹੀ ਆ। ਸਾਧ ਸੰਗਤ, ਮੈਂ ਬਚਨ ਇਹ ਕਰ ਰਿਹਾ ਵੀ ਆਉਣ ਵਾਲਾ ਸਮਾਂ ਜਿਵੇਂ ਮਹਾਂਪੁਰਖ ਰੱਬ ਦੇ ਪਿਆਰੇ ਦੱਸ ਰਹੇ ਨੇ, ਇਹੋ ਜਿਹਾ ਭਿਆਨਕ ਸਮਾਂ, ਤੇ ਆਹ ਰੱਬ ਦੇ ਪਿਆਰਿਆਂ ਕਰਕੇ ਸਾਧ ਸੰਗਤ ਜਿਹੜੇ ਆ ਜਪ ਤਪ ਹੋ ਰਹੇ ਨੇ, ਇਹ ਇਹ ਜੇ ਨਾ ਹੋਣ ਤੇ ਸਾਧ ਸੰਗਤ ਧਰਤੀ ਕਦੋਂ ਦੀ ਨਿੱਘਰ ਜਾਵੇ, ਖਤਮ ਹੋ ਜਾਵੇ। ਇਹ ਜਪ ਤਪ ਕਰਕੇ ਰੱਬ ਦੇ ਸਿਮਰਨ ਕਰਕੇ ਜਿਹੜੇ ਦਿਨ ਰਾਤ, ਭਾਵੇਂ ਲੋਕ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਜੀ, ਇਹ ਜੀ ਅਖੰਡ ਪਾਠਾਂ ਦੀ ਇੰਨੇ ਇੰਨੇ ਪਾਠਾਂ ਦੀ ਕੀ ਫਾਇਦਾ ਜੀ ਲੜੀ ਚਲਾਉਣ ਦਾ, ਇੰਨੇ ਇੰਨੇ ਪਾਠ ਕਰਨ ਦਾ, ਇੱਕ ਵਾਰ ਵਾਹਿਗੁਰੂ ਕਿਹਾ ਵੀ ਚੰਗਾ ਹੁੰਦਾ, ਇਹ ਜੀ ਤੋਤਾ ਰਟਣਾ ਜੀ ਫਲਾਣਾ, ਬੜਾ ਕੁਛ ਅੱਜ ਦੀ ਪੁੱਠੀ ਹਵਾ ਚੱਲੀ ਹੋਈ ਹੈ। ਪਰ ਸਾਧ ਸੰਗਤ ਮਨ ਦੇ ਵਿੱਚ ਇਹੋ ਜਿਹੇ ਖਿਆਲ ਨਹੀਂ। ਤੁਸੀਂ ਉਹਨਾਂ ਮਹਾਂਪੁਰਖਾਂ ਦੀ ਸੰਗਤ ਰੱਬ ਦੇ ਪਿਆਰਿਆਂ ਦੀ ਕਰਦੇ ਹੋ। ਸਾਧ ਸੰਗਤ ਰੱਬ ਦੇ ਨਾਮ ਨੂੰ ਅੰਮ੍ਰਿਤ ਵੇਲੇ ਉੱਠ ਕੇ ਜਪੋ, ਸੇਵਾ ਸਿਮਰਨ ਕਰੋ, ਮਹਾਂਪੁਰਖਾਂ ਦੀ ਚੰਗੇ ਮਹਾਂਪੁਰਖਾਂ ਦੀ ਸੰਗਤ ਕਰੋ ਜਿਹੜੇ ਆਪ ਜੁੜੇ ਆ ਤੁਹਾਨੂੰ ਜੋੜਦੇ ਆ। ਤਾਂ ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਆ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸਜਾਣ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪਰਮੇਸ਼ਰ ਪਿਆਰੇ ਉਹ ਰੱਬ ਦੇ ਪਿਆਰੇ ਮਿਲੇ ਐ। ਸਾਧ ਸੰਗਤ ਜਿਨ੍ਹਾਂ ਨੂੰ ਰੱਬ ਮਿਲ ਗਿਆ, ਫਿਰ ਮਹਾਰਾਜ ਜੀ ਉਹਨਾਂ ਦੀ ਬਾਬਤ ਕਹਿੰਦੇ ਆ ਨਾਨਕ ਤਿਨ ਕੁਰਬਾਨ, ਉਹਨਾਂ ਤੋਂ ਕੁਰਬਾਨ ਬਲਿਹਾਰ ਜਾਣੇ ਆ। ਕਿੰਨਾ ਤੋਂ? ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਮਹਾਰਾਜ ਜਿਹੜੇ ਤੇਰੇ ਨਾਮ ਨੂੰ ਜਪਣ ਵਾਲੇ ਐ ਉਹਨਾਂ ਦੇ ਚਰਨਾਂ ਦੀ ਧੂੜ ਹੀ ਪ੍ਰਾਪਤ ਹੋ ਜਾਏ ਕਿਤੇ। ਦਾਣ ਮਹਿੰਡਾ ਤਲੀ ਖਾਕ, ਤਲੀ ਸਾਧ ਸੰਗਤ ਪੈਰ ਦੀ, ਜੇ ਕਿਤੇ ਉਸ ਤਲੀ ਦੀ ਨਾਮ ਜਪਣ ਵਾਲੇ ਦੀ ਚਰਨਾਂ ਦੀ ਧੂੜ ਹੀ ਮਿਲ ਜਾਵੇ, ਭਾਵੇਂ ਆ ਤਾਂ ਮਨ ਦੇ ਵਿੱਚ ਸ਼ੰਕੇ ਕੀ ਫਾਇਦਾ ਜੀ ਟੁੱਟੇ ਹੋਏ ਛਿੱਤਰਾਂ ਦੀ ਜੁੱਤੀਆਂ ਦੀ ਧੂੜ ਨੂੰ ਮੱਥੇ ਦੇ ਉੱਤੇ ਲਾਉਣ ਦਾ। ਸਾਧ ਸੰਗਤ ਜਿਨ੍ਹਾਂ ਦੇ ਨਾਲ ਕਿਰਪਾ ਵਰਤੀਆਂ ਨੇ ਤੇ ਉਹ ਤਾਂ ਉਹਨਾਂ ਨੂੰ ਪਤਾ ਹੈ ਨਾ ਵੀ ਇਸ ਧੂੜ ਦੇ ਵਿੱਚ ਵੀ ਕਿੰਨੀ ਤਾਕਤ ਹੈ। ਇੱਕ ਸੰਤ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੀ ਸੰਪਰਦਾ ਦੇ ਵਿੱਚ ਮਹਾਂਪੁਰਖ ਹੋਏ ਸੰਤ ਬਾਬਾ ਆਇਆ ਸਿੰਘ ਜੀ, ਹੋਤੀ ਮਰਦਾਨ ਤੇ ਪਾਕਿਸਤਾਨ ਦੇ ਵਿੱਚ ਅੱਜ ਦੇ ਸਮੇਂ ਵਿੱਚ। ਉਹਨਾਂ ਦੇ ਕੋਲ ਇੱਕ ਸਾਧ ਸੰਗਤ ਸਿੰਘ ਰਹਿੰਦਾ ਹੁੰਦਾ ਸੀ। ਸਿੰਘ ਰਹਿੰਦਾ ਸੀ ਤੇ ਉਹ ਮੁੱਖ ਦੇ ਉੱਤੇ ਉਹਨਾਂ ਦੇ ਦਾੜਾ ਨਹੀਂ ਸੀ ਆ ਰਿਹਾ। ਸਿੰਘ ਦੇ ਕਾਫੀ ਉਮਰ ਤਾਂ ਕਾਫੀ ਹੋ ਚੁੱਕੀ ਸੀ, ਪਰ ਮੁੱਖ ਦੇ ਉੱਤੇ ਦਾੜਾ ਨਹੀਂ ਸੀ ਆ ਰਿਹਾ। ਤੇ ਤੁਹਾਨੂੰ ਪਤਾ ਤੇ ਦੁਨੀਆ ਦਾ ਸੁਭਾਅ ਨਾਲ ਦੇ ਸਿੰਘਾਂ ਦਾ ਤਾਂ ਇਹੋ ਜਿਹਾ ਹੁੰਦਾ, ਤੇ ਉਹ ਉਹਨੂੰ ਛੇੜਿਆ ਕਰਨ ਤੇ ਮੁੱਖ ਦੇ ਵਿੱਚੋਂ ਬੜੇ ਉਹਦੇ ਲਈ ਬੋਲ ਇਹੋ ਜਿਹੇ ਬੋਲਿਆ ਕਰਨ। ਕੋਈ ਕਿਹਾ ਕਰੇ ਇਹ ਖੋਜਾ ਸਿੰਘ ਹੈ, ਕੋਈ ਕਿਹਾ ਕਰੇ ਇਹ ਲੰਕਾ ਦਾ ਚੋਰ ਹੈ। ਮੁੱਖ ਤੇ ਦਾੜੀ ਨਹੀਂ ਸੀ, ਉਮਰ ਤਾਂ ਸੀ ਕਾਫੀ ਤੇ ਮੁੱਖ ਦੇ ਉੱਤੇ ਦਾੜੀ ਨਹੀਂ ਸੀ। ਪੁੱਠੇ ਪੁੱਠੇ ਨਾਵਾਂ ਦੇ ਨਾਲ ਬੇਸ਼ਰਮ ਕਰਨ ਵਾਸਤੇ ਸਾਧ ਸੰਗਤ ਇਹੋ ਜਿਹੇ ਸ਼ਬਦ ਵਰਤੇ ਜਾਂਦੇ ਹੁੰਦੇ ਆ। ਕੋਈ ਕਹੇ ਲੰਕਾ ਦਾ ਚੋਰ, ਕੋਈ ਕਹੇ ਖੋਜਾ ਸਿੰਘ। ਤੇ ਇੱਕ ਦਿਨ ਉਹਨੇ ਰੋ ਕੇ ਨਾ ਤੇ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ। ਕਹਿੰਦੇ ਹਾਂ, ਮਹਾਂਪੁਰਸ਼ ਕਹਿਣ ਲੱਗੇ ਵੀ ਹਾਂ ਵੀ ਖੋਜੇ ਸਿੰਘਾ। ਉਹ ਕਹਿਣ ਲੱਗਿਆ ਮਹਾਂਪੁਰਸ਼ੋ ਚੱਲ ਆਹ ਨਾਲ ਦੇ ਸਿੰਘ ਤਾਂ ਕਹਿੰਦੇ ਕਹਿੰਦੇ ਸੀ, ਤੁਸੀਂ ਵੀ ਮੈਨੂੰ ਹੁਣ ਆਏ ਕਹਿਣ ਲੱਗ ਪਏ। ਮਹਾਂਪੁਰਸ਼ੋ ਮੇਰੀ ਤਾਂ ਇੱਕੋ ਹੀ ਅਰਦਾਸ ਹੈ ਕਿ ਮੈਨੂੰ ਮੇਰੇ ਤੇ ਇੱਕ ਕਿਰਪਾ ਕਰ ਦਿਓ। ਮਹਾਂਪੁਰਸ਼ ਕਹਿਣ ਲੱਗੇ ਦੱਸ ਸਿੰਘਾ ਕੀ ਚਾਹੀਦਾ? ਮਹਾਂਪੁਰਸ਼ੋ ਕਿਰਪਾ ਕਰੋ ਮੈਨੂੰ ਆ ਦਾੜੇ ਦੀ ਪ੍ਰਾਪਤੀ ਹੋ ਜਾਏ, ਮੈਨੂੰ ਬੜਾ ਸਤਾਉਂਦੇ ਆ ਨਾਲ ਦੇ, ਕੋਈ ਲੰਕਾ ਦਾ ਚੋਰ, ਕੋਈ ਖੋਜਾ ਸਿੰਘ, ਕੋਈ ਬੜਾ ਇਹੋ ਜਿਹੇ ਸ਼ਬਦ ਵਰਤਦੇ ਆ, ਤੇ ਮਹਾਰਾਜ ਕਿਰਪਾ ਕਰੋ ਕਿ ਮੁੱਖ ਤੇ ਦਾੜਾ ਆ ਜਾਏ। ਕਹਿੰਦੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤਾ, ਠੀਕ ਹੈ ਸਿੰਘਾ, ਮੁੱਖ ਤੇ ਦਾੜਾ ਆ ਜਾਏਗਾ। ਜਦੋਂ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਜਾਂਦੀ ਹੈ ਨਾ ਨਮਸਕਾਰ ਕਰਨ ਵਾਸਤੇ, ਜਿੱਥੇ ਜੋੜੇ ਲਾਹੁੰਦੀ ਆ ਸੰਗਤ, ਉੱਥੋਂ ਉਹਨਾਂ ਸੰਗਤਾਂ ਦੇ ਚਰਨਾਂ ਦੇ ਉਹ ਜੋੜਿਆਂ ਦੀ ਧੂੜ ਨੂੰ, ਜੋੜਿਆਂ ਦੇ ਵਿੱਚ ਉਹ ਲੱਗੀ ਹੋਈ ਨੂੰ ਲਾਹਿਆ ਕਰ ਕੱਪੜੇ ਦੇ ਨਾਲ, ਹੱਥ ਦੇ ਨਾਲ ਆਪਣੇ ਮੁਖ ਦੇ ਉੱਤੇ, ਜਿੱਥੇ ਜਿੱਥੇ ਮੁਖ ਦੇ ਉੱਤੇ ਹੱਥ ਫੇਰੇਗਾ ਉਹ ਚਰਨਾਂ ਦੀ ਧੂੜ ਤੇ ਉਹ ਦਾੜਾ ਆ ਜਾਏਗਾ। ਨਾਲ ਦੀ ਨਾਲ ਰਸਨਾ ਦੇ ਨਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜਪਣਾ। ਤੇ ਸਾਧ ਸੰਗਤ ਉਹ ਮਹਾਂਪੁਰਖਾਂ ਦੀ ਦਿੱਤੀ ਜੁਗਤੀ ਦੇ ਨਾਲ ਰੋਜ਼ਾਨਾ ਆਈ ਸੰਗਤ ਦੇ ਜੋੜੇ ਝਾੜਿਆ ਕਰੇ ਤੇ ਨਾਲੇ ਰਸਨਾ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰੇ ਤੇ ਹੱਥ ਦੇ ਨਾਲ ਆਪਣੇ ਮੁਖ ਦੇ ਉੱਤੇ ਸਾਧ ਸੰਗਤ ਉਹ ਸੰਗਤ ਦੀ ਚਰਨਾਂ ਦੀ ਧੂੜ ਨੂੰ ਲਾਇਆ ਕਰੇ। ਸਮਾਂ ਬਤੀਤ ਹੁੰਦਾ ਗਿਆ, ਸਾਧ ਸੰਗਤ ਦਾੜਾ ਸੰਘਣਾ ਭਾਰਾ ਉਤਰਿਆ ਆ। ਸੰਗਤ ਦੇ ਚਰਨਾਂ ਦੀ ਧੂੜ, ਸੰਤ ਰੱਬ ਦੇ ਪਿਆਰਿਆਂ ਦੀ ਚਰਨਾਂ ਦੀ ਧੂੜ ਦੇ ਵਿੱਚ ਵੀ ਕਿੰਨੀ ਕੁ ਤਾਕਤ ਆ, ਮੈਂ ਬਚਨ ਇਹ ਕਰ ਰਿਹਾ। ਤੇ ਸਾਧ ਸੰਗਤ ਦਾੜਾ ਕਾਫੀ ਸੰਘਣਾ ਤੇ ਭਾਰਾ ਉਤਰਿਆ ਆ। ਤੇ ਸਾਧ ਸੰਗਤ ਉਹ ਜਿਹੜੇ ਨਾਲ ਦੇ ਟਾਂਚਾ ਮਾਰਦੇ ਹੁੰਦੇ ਸੀ ਕਿ ਲੰਕਾ ਦਾ ਚੋਰ ਤੇ ਕੋਈ ਕਹੇ ਖੋਜਾ ਸਿੰਘ, ਤੇ ਹੁਣ ਉਹ ਬੇਸ਼ਰਮੀ ਦੇ ਨਾਲ ਸਿਰ ਉਹਨਾਂ ਦੇ ਵੀ ਨੀਵੇਂ, ਉਹਨਾਂ ਦੇ ਨਾਲੋਂ ਵੀ ਦਾੜਾ ਸਾਧ ਸੰਗਤ ਸੰਘਣਾ ਤੇ ਭਾਰਾ ਉਹ ਸਿੰਘ ਦੇ ਜਿਹਦੇ ਮੁਖ ਦੇ ਉੱਤੇ ਦਾੜਾ ਤੇ ਇੱਕ ਦਾ ਕੇਸ ਵੀ ਨਹੀਂ ਸੀ। ਸੰਗਤ ਦੇ ਚਰਨਾਂ ਦੀ ਧੂੜ ਦੇ ਵਿੱਚੋਂ ਦਾੜੇ ਦੀ ਪ੍ਰਾਪਤੀ ਹੋਈ, ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਰਿਹਾ। ਤੇ ਸਾਧ ਸੰਗਤ ਇੱਕ ਦਿਨ ਆਏ ਸੰਗਤ ਦੇ ਚਰਨਾਂ ਦੀ ਜੋੜਿਆਂ ਦੀ ਸੇਵਾ ਕਰਦਾ ਸੀ ਤੇ ਉਹ ਦਾੜਾ ਲੰਮਾ ਹੋਣ ਕਰਕੇ ਉਹ ਸੰਗਤ ਦੇ ਚਰਨਾਂ ਦੀ ਧੂੜ ਦੇ ਨਾਲ ਤੇ ਉਹ ਜੋੜਿਆਂ ਦੇ ਨਾਲ ਖਹਿ ਰਿਹਾ ਸੀ। ਤੇ ਇੱਕ ਉੱਥੇ ਕੱਟੜਵਾਦੀ ਨਿਹੰਗ ਸਿੰਘ ਆ ਗਿਆ। ਨਿਹੰਗ ਸਿੰਘ ਆਇਆ ਤੇ ਉਹ ਕਹਿੰਦਾ ਉਹ ਸਿੰਘ ਆ, ਉਹਨੇ ਆਪਦਾ ਦਬਕਾ ਮਾਰਿਆ ਜਿਵੇਂ ਨਿਹੰਗ ਸਿੰਘਾਂ ਦਾ ਦਬਕਾ ਹੁੰਦਾ। ਕਹਿੰਦਾ ਉਹ ਸਿੰਘਾ, ਤੈਨੂੰ ਨਹੀਂ ਪਤਾ ਤੇਰਾ ਦਾੜਾ ਹੈ ਗੁਰੂ ਕੀ ਕੇਸ ਦੀ, ਗੁਰੂ ਕੀ ਮੋਹਰ ਹੈ ਕੇਸ, ਤੇ ਤੈਨੂੰ ਪਤਾ ਨਹੀਂ ਵੀ ਜੋੜਿਆਂ ਦੇ ਨਾਲ ਲਾਈ ਜਾਂਦਾ। ਉਹ ਸਿੰਘ ਨੇ ਹੱਥ ਜੋੜ ਲਏ, ਨਿਹੰਗ ਸਿੰਘ ਜੀ ਇਹ ਚੰਗੇ ਥਾਂ ਵੀ ਲੱਗ ਰਹੇ। ਅੱਗੋਂ ਉਹ ਸਿੰਘ ਨੇ ਨਿਹੰਗ ਸਿੰਘ ਨੂੰ ਇਹ ਬਚਨ ਕਹੇ, ਮਹਾਂਪੁਰਸ਼ੋ ਇਹ ਦਾੜਾ ਚੰਗੇ ਥਾਂ ਹੀ ਲੱਗ ਰਿਹਾ ਹੈ। ਇਹ ਕਿਵੇਂ ਚੰਗਾ ਥਾਂ ਹੋਇਆ? ਤਾਂ ਆਪਣੇ ਜੋੜੇ ਨੇ ਸੰਗਤ ਦੇ, ਇਹ ਕੇਸ ਨੇ ਜਿਹੜੇ ਗੁਰੂ ਕੀ ਮੋਹਰ ਨੇ, ਤੇ ਇਹ ਕੇਸ ਸੰਗਤ ਦੇ ਜੋੜਿਆਂ ਦੇ ਨਾਲ ਲੱਗਦੇ ਆ, ਜੋੜਿਆਂ ਦੇ ਨਾਲ ਲੱਗਣੇ ਨਹੀਂ ਚਾਹੀਦੇ, ਸਤਿਕਾਰ ਹੈ। ਉਹ ਸਿੰਘ ਨੇ ਜਵਾਬ ਦਿੱਤਾ, ਨਿਹੰਗ ਸਿੰਘ ਜੀ ਇਹ ਚੰਗੇ ਥਾਂ ਹੀ ਲੱਗ ਰਿਹਾ, ਚੰਗਾ ਥਾਂ ਤਾਂ ਏ, ਮੇਰੇ ਮੁਖ ਦੇ ਕੇਸ ਦਾੜੇ ਦਾ ਕੋਈ ਇੱਕ ਵੀ ਕੇਸ ਨਹੀਂ ਸੀ, ਮੈਨੂੰ ਮਿਲਿਆ ਹੀ ਇਸੇ ਸੰਗਤ ਦੇ ਚਰਨਾਂ ਦੀ ਧੂੜ ਦੇ ਵਿੱਚੋਂ। ਆਖੋ ਸਤਨਾਮ ਸ਼੍ਰੀ ਮੈਨੂੰ ਮਿਲਿਆ ਹੀ ਇੱਥੋਂ ਹੈ।
ਵਾਹਿਗੁਰੂ ਜੀ।
ਸਾਧ ਸੰਗਤ ਬੜੀ ਤਾਕਤ ਹੈ ਇਸ ਧੂੜ ਦੀ ਵੀ। ਹਾਂ, ਅੱਗੇ ਬਚਨ ਆਇਆ ਫਿਰ, ਦਾਣ ਮਹਿੰਡਾ ਤਲੀ ਖਾਕ ਜੇ ਮਿਲਿਆ ਤਾਂ ਮਸਤਕ ਲਾਈਏ, ਜੇ ਕਿਤੇ ਮਿਲ ਜਾਵੇ ਮਸਤਕ ਨੂੰ ਲਾ ਲਈਏ। ਕੱਲੇ ਆਪਾਂ ਨਹੀਂ ਮੰਗਦੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਮਹਾਰਾਜ ਜੀ ਵੀ ਮੰਗਦੇ। ਆਪਾਂ ਬਚਨ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਸੰਗਤ ਬੋਲੋ ਮੋਕੋ ਕਰ ਸੰਤਨ ਕੀ। ਮਹਾਰਾਜ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ।